ਮਾਰਚ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਹੋ ਰਿਹਾ। ਜੇ ਡਾਕਟਰ ਸਾਹਿਬਾਨ ਦੀ ਗੱਲ ਕਰੀਏ, ਮਮਤਾ ਦੇਵਨਾਥ ਦੇ ਨਾਲ ਜੋ ਘਟਨਾ ਘਟੀ ਹੈਗੀ, ਉਸ ਦੇ ਸਬੰਧ ਦੇ ਅੰਦਰ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਵੱਡੀਆਂ ਸਜ਼ਾਵਾਂ ਦਿਲਾਉਣ ਦੇ ਲਈ ਵੱਡੇ ਉਪਰਾਲੇ ਕੀਤੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਸ਼ ਲਾਂਬਾ ਹੈ ਤੇ ਮੈਂ ਸਮਾਜਿਕ ਸੇਵਾ ਐਨ ਜੀ ਓ ਦਾ ਪ੍ਰੈਜ਼ੀਡੈਂਟ ਹਾਂ।
ਜੀ ਜੀ
ਅੱਜ ਅਸੀਂ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ ਡਾਕਟਰ ਮੋਮਿਤਾ ਜੀ ਦਾ, ਜਿਨ੍ਹਾਂ ਦਾ ਕੋਲਕਾਤਾ ਦੇ ਵਿੱਚ ਜਿਹੜਾ ਐਡਾ ਵੱਡਾ ਹਾਦਸਾ ਹੋਇਆ ਹੈ, ਜਿੱਥੇ ਉਹਨਾਂ ਦਾ ਰੇਪ ਕੀਤਾ ਗਿਆ, ਉਹ ਵੀ ਇਕੱਤੀ ਸਾਲ ਦੀ ਉਮਰ ਦੇ ਵਿੱਚ ਦਸ ਬੰਦਿਆਂ ਨੇ ਰਲ ਕੇ ਰੇਪ ਕੀਤਾ ਤੇ ਬੜੀ ਸ਼ਰਮਨਾਕ ਵਾਲੀ ਗੱਲ ਆ।
ਜੀ ਜੀ ਜੀ।
ਜਿੰਨੇ ਵੀ ਇਸ ਲਾਈਵ ਨੂੰ ਦੇਖਦੇ ਪਏ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਸਵਾਲ ਆ ਇਹਨਾਂ ਦਾ, ਮਤਲਬ ਕਿ ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਲਈ ਆਵਾਜ਼ ਉਠਾਓ ਤੇ ਜਿਹੜੇ ਆਹ ਪਾਪੀ ਲੋਕ ਆ ਉਹਨਾਂ ਨੂੰ ਸਜ਼ਾ ਕੜੀ ਦੀ ਕੜੀ ਮਿਲਣੀ ਚਾਹੀਦੀ ਆ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਪੰਜਾਬ ਦੀ ਧਰਤੀ ਪਹਿਲੇ ਦਿਨ ਤੋਂ ਹੀ ਬਹੁਤ ਵੱਡੇ ਪੱਧਰ ਦੇ ਉੱਪਰ ਹਰ ਇੱਕ ਚੀਜ਼ ਨੂੰ ਲੈ ਕੇ ਵੱਡੇ ਉਪਰਾਲੇ ਕਰਦੀ। ਇਹ ਬਹੁਤ ਵੱਡਾ ਉਪਰਾਲਾ, ਕਿਉਂਕਿ ਇੱਕ ਬੱਚੀ ਹੈ, ਇੱਕ ਭੈਣ ਹੈ, ਇੱਕ ਡਾਕਟਰ ਹੈਗੀ ਆ, ਉਹ ਤਾਂ ਆਪਣੀ ਡਿਊਟੀ ਦੇ ਦੌਰਾਨ ਉਹਨਾਂ ਨੇ ਵੱਡੀਆਂ ਸੇਵਾਵਾਂ ਦੇਣ ਦੇ ਲਈ ਉਹਨਾਂ ਦੇ ਅੰਦਰ ਕਿੰਨੇ ਚਾਅ ਹੋਣਗੇ, ਵੱਡੀਆਂ ਸੇਵਾਵਾਂ ਦੇਣ ਦੇ ਲਈ ਵੱਡਾ ਸਮਾਂ ਉਹਨਾਂ ਨੇ ਚੁਣਿਆ।
ਜੀ ਜੀ ਬਿਲਕੁਲ ਜੀ,
ਪਰ ਐਸਾ ਦੇਖੋ ਵਾਰ-ਵਾਰ ਹੋ ਰਿਹਾ ਆ ਭਾਰਤ ਦੇ ਅੰਦਰ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ, ਨੌਜਵਾਨ ਲੜਕੀਆਂ ਦੇ ਅੰਦਰ ਦਹਿਲ ਜਿਹੜਾ ਹੈਗਾ ਉਹ ਦਿਨ ਪਰ ਦਿਨ ਵੱਧਦਾ ਜਾ ਰਿਹਾ।
ਬਿਲਕੁਲ ਜੀ। ਮੈਂ ਇਹੀ ਕਹਿਣਾ ਚਾਹੁੰਦਾ, ਕੱਲ੍ਹ ਨੂੰ ਕਿਸੇ ਨਾਲ ਵੀ ਇਹ ਚੀਜ਼ ਹੋ ਸਕਦੀ ਹੈ।
ਜੀ
ਕੱਲ੍ਹ ਨੂੰ ਆਪਣੀ ਭੈਣ ਆ ਜਾਂ ਕਿਸੇ ਦੀ ਵੀ ਭੈਣ ਆ, ਸਾਰਿਆਂ ਦੀਆਂ ਭੈਣਾਂ ਨਾਲ ਕਿਸੇ ਨਾਲ ਵੀ ਇਹ ਚੀਜ਼ ਹੋ ਸਕਦੀ ਹੈ।
ਜੀ।
ਸੋ ਮੇਰੀ ਸਿਰਫ ਆਪਣੀਆਂ ਭੈਣਾਂ ਨੂੰ ਇਹੀ ਬੇਨਤੀ ਆ ਕਿ ਡਰਨਾ ਨਹੀਂ, ਸਟਰੋਂਗ ਰਹਿਣਾ, ਆਪਣੇ ਆਪ 'ਚ ਕੌਨਫੀਡੈਂਸ ਲਿਆਉਣਾ ਤੇ ਕਿਸੇ ਕੋਲੋਂ ਡਰਨਾ ਨਹੀਂ। ਤੇ ਬਸ ਇੱਕ ਹੋਰ ਉਪਰਾਲਾ ਅਸੀਂ ਚਾਹੁੰਦੇ ਹਾਂ ਕਿ ਹੋਵੇ, ਜਿੰਨੇ ਵੀ ਸਕੂਲ ਆ, ਜਿੰਨੇ ਵੀ ਕਾਲਜ ਆ, ਉੱਥੇ ਗੱਤਕਾ ਜਾਂ ਜਿਹੜਾ ਕਹਿੰਦੇ ਹੁੰਦੇ ਆ ਕਰਾਟੇ ਵਗੈਰਾ ਉੱਥੇ ਸਿਖਾਏ ਜਾਣ, ਤਾਂ ਕਿ ਜਿਹੜੀਆਂ ਕੁੜੀਆਂ ਆ, ਜਿਹੜੀਆਂ ਭੈਣਾਂ ਆ, ਉਹ ਸੈਲਫ ਕੌਨਫੀਡੈਂਸ।
ਰਕਸ਼ਾ ਬੰਧਨ ਦਾ ਤਿਉਹਾਰ ਆ ਰਿਹਾ, ਕਿਤੇ ਨਾ ਕਿਤੇ ਭੈਣ ਦੇ ਅੰਦਰ ਇੱਛਾ ਹੋਏਗੀ ਜਿਹੜੀ ਸਾਡੇ ਵਿੱਚੋਂ ਚਲੇ ਗਈ ਹੈਗੀ ਹੈ, ਉਹਦੇ ਅੰਦਰ ਕਿੰਨੇ ਚਾਅ ਹੋਣਗੇ ਕਿ ਮੈਂ ਰਕਸ਼ਾ ਦੇ ਉੱਪਰ ਰੱਖੜੀ ਬੰਨੇਗੀ, ਬੜੇ ਮਨ ਦੇ ਬੁਲਬੁਲੇ ਹੁੰਦੇ ਆ।
ਬਿਲਕੁਲ ਜੀ।
ਕੀ ਹੋਵੇਗੀ?
ਦੇਖੋ, ਉਹ ਕਿਸੇ ਇੱਕ ਦੀ ਭੈਣ ਨਹੀਂ ਹੈ, ਸਾਡੀ ਸਾਰਿਆਂ ਦੀ ਵੀ ਭੈਣ ਸੀਗੀ, ਜਿਹਦੇ ਨਾਲ ਜਿਹਨੂੰ ਨੋਚ ਨੋਚ ਕੇ ਜਿਹੜਾ ਕਿ ਉਹਦੇ ਨਾਲ ਰੇਪ ਕੀਤਾ ਗਿਆ।
ਜੀ ਬਿਲਕੁਲ, ਕਿਉਂਕਿ ਡਾਕਟਰ ਤਾਂ ਵੈਸੇ ਸਾਂਝੇ ਹੁੰਦੇ ਆ।
ਬਿਲਕੁਲ ਜੀ ਬਿਲਕੁਲ, ਉਹ ਤਾਂ ਦੇਸ਼ ਦੀ ਰੱਖਿਆ ਕਰਦੀ ਸੀ।
ਜੀ ਜੀ
ਕਹਿੰਦੇ ਹੁੰਦੇ ਬੇਟੀ ਪੜ੍ਹਾਓ ਬੇਟੀ ਬਚਾਓ, ਬੇਟੀ ਨੇ ਪੜ੍ਹ ਲਿਆ ਤੇ ਉਹਨੂੰ ਬਚਾਉਣਾ ਕਿਹਨੇ,
ਜੀ ਜੀ। ਇਹ ਨਾਰਾ ਕਿੱਧਰ ਨੂੰ ਚਲੇ ਗਿਆ? ਇਹ ਨਾਰਾ ਇਹ ਸਜ਼ਾ ਦਿਵਾਉਣ ਦੇ ਲਈ ਅੱਜ ਇਕੱਠੇ ਹੋਏ ਆ, ਹਾਲਾਂਕਿ ਇਕੱਠੇ ਤਾਂ ਨਹੀਂ ਹੋਣਾ ਚਾਹੀਦਾ ਸੀ, ਆਲਰੇਡੀ ਪਹਿਲੇ ਸਟੈਪ 'ਚ ਬਹੁਤ ਵੱਡਾ ਜਿਹੜਾ ਕਾਨੂੰਨ ਹੈਗਾ ਆ, ਉਹਦੇ ਮੁਤਾਬਕ ਉਹਨਾਂ ਨੂੰ ਸਜ਼ਾਵਾਂ ਹੋ ਜਾਣੀਆਂ ਚਾਹੀਦੀਆਂ ਸੀ।
ਕਿੱਧਰ ਗਿਆ ਜੀ? ਬਿਲਕੁਲ ਜੀ ਬਿਲਕੁਲ। ਅਗਰ ਕੋਈ ਵੀ ਇੱਦਾਂ ਦਾ ਕੇਸ ਹੁੰਦਾ ਆ ਤਾਂ ਮੇਰਾ ਸਾਰਿਆਂ ਨਾਲ ਇੱਕ ਇਹ ਵੀ ਵਾਅਦਾ ਹੈ ਕਿ ਅਸੀਂ ਨਾਲ ਹਮੇਸ਼ਾ ਖੜਾਂਗੇ।
ਜੀ।
ਇੱਦਾਂ ਦਾ ਸਟੈਪ ਜੇ ਕਿਸੇ ਨੇ ਵੀ ਚੱਕਣਾ ਹੈ, ਸਾਨੂੰ ਜ਼ਰੂਰ ਯਾਦ ਕਰਨ, ਅਸੀਂ ਹਮੇਸ਼ਾ ਨਾਲ ਖੜਾਂਗੇ।
ਲਾਂਬਾ ਜੀ, ਦੇਸ਼ ਦੇ ਕਾਨੂੰਨ ਦੇ ਉੱਪਰ ਵੀ ਸਵਾਲ ਉੱਠਦਾ ਆ।
ਜੀ
ਜਿਹੜੇ ਬਲਾਤਕਾਰੀ ਹੈਗੇ ਆ, ਉਹਨੂੰ ਬਾਬਿਆਂ ਨੂੰ ਤਾਂ ਆਮ ਛੱਡ ਰਹੀ ਆ ਸਰਕਾਰ।
ਬਿਲਕੁਲ।
ਜੇ ਛੱਡ ਰਹੀਆਂ ਤਾਂ ਤਾਂ ਹੀ ਬਲਾਤਕਾਰ ਹੋ ਰਹੇ ਆ, ਠੀਕ ਹੈ।
ਬਿਲਕੁਲ ਜੀ, ਬਿਲਕੁਲ ਆਪਣਾ ਕੰਮ ਕਰ ਰਹੇ ਆ ਜੀ। ਆਪਾਂ ਕਾਨੂੰਨ ਬਾਰੇ ਕੁਝ ਨਹੀਂ ਕਵਾਂਗੇ, ਅਸੀਂ ਸਿਰਫ ਇੰਨਾ ਹੀ ਕਵਾਂਗੇ ਕਿ ਜਿਹੜੇ ਉਹ ਬਲਾਤਕਾਰੀ ਆ ਉਹਨਾਂ ਨੂੰ ਸਜ਼ਾ ਕੜੀ ਦੀ ਕੜੀ ਮਿਲਣੀ ਚਾਹੀਦੀ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ।
ਜੀ ਜੀ ਜੀ
ਮੇਰੀ ਸਾਰਿਆਂ ਨੂੰ ਇਹ ਜੀ।
ਮੈਂ ਮੈਂ ਉਹੀ ਗੱਲ ਕਰ ਰਿਹਾ ਵੀ ਜੇ ਸਖਤ ਸਜ਼ਾ ਹੋਵੇ, ਫਾਂਸੀ ਤੇ ਚਾੜੇ ਹੋਣ ਇਹੋ ਦਰਿੰਦੇ, ਤਾਂ ਮੁੜ ਕੇ ਬੰਦਾ ਕੰਮੇ ਨਹੀਂ ਕਰਦਾ ਇਹੋ ਜਿਹਾ।
ਬਿਲਕੁਲ ਜੀ, ਬਿਲਕੁਲ। ਬਸ ਜਿੰਨੇ ਵੀ ਇਹ ਲਾਈਵ ਦੇਖਦੇ ਆ, ਮੈਂ ਇਹੀ ਕਹਿਣਾ, ਜਿੱਥੇ ਤੱਕ ਵੀ ਮੇਰਾ ਇਹ ਲਾਈਵ ਪਹੁੰਚਦਾ ਹੈ, ਕਿ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇ। ਮੇਰੀ ਹੱਥ ਜੋੜ ਕੇ ਬੇਨਤੀ ਆ। ਤੇ ਅੱਜ ਕੈਂਡਲ ਮਾਰਚ ਦੇ ਜਿੰਨੇ ਵੀ ਮੇਰੇ ਵੀਰ ਭੈਣਾਂ ਇਕੱਠੀਆਂ ਹੋਈਆਂ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਸਾਡੇ ਇੱਕ ਬੋਲ ਤੇ ਸਾਰੇ ਹੀ ਖੜੇ ਹੋ ਗਏ, so thank you so much.
ਆ ਕਰੋ ਭਾਈ ਮੈਂ।
ਗੱਲ ਹੈ ਕਿ ਜਿੱਥੇ ਸਾਡੀਆਂ ਧੀਆਂ ਨਹੀਂ ਸੇਫ ਰਹਿ ਹੈਗੀਆਂ, ਉੱਥੇ ਅਸੀਂ ਔਰਤਾਂ ਵੀ ਕਿੱਦਾਂ ਸੇਫ ਰਹਿ ਸਕਦੀਆਂ? ਤੇ ਸਾਡੀ ਸਰਕਾਰ ਕੋ ਇਹੀ ਡਿਮਾਂਡ ਹੈ ਕਿ ਸਾਡੀਆਂ ਕੁੜੀਆਂ ਨੂੰ ਸੇਫਟੀ ਦਿੱਤੀ ਜਾਵੇ ਤਾਂ ਕਿ ਉਹ ਰਾਤ ਨੂੰ ਵੀ ਇਕੱਲੀਆਂ ਬਾਹਰ ਜਾਣ ਤੇ ਉਹਨਾਂ ਨੂੰ ਡਰ ਨਾ ਲੱਗੇ।
ਬਹੁਤ ਬੜੀਆਂ ਆਵਾਜ਼ਾਂ ਸਮੇਂ-ਸਮੇਂ ਤੇ ਉਠਾਈਆਂ ਜਾਂਦੀਆਂ, ਗੱਲਾਂ ਕੀਤੀਆਂ ਜਾਂਦੀਆਂ ਬੇਟੀ ਨੂੰ ਪੜ੍ਹਾਉਣ ਦੇ ਵਾਸਤੇ, ਬੇਟੀ ਨੂੰ ਬਚਾਉਣ ਦੇ ਵਾਸਤੇ। ਕਿਤੇ ਨਾ ਕਿਤੇ ਜਿਹੜੀ ਇਹ ਰਕਸ਼ਾ ਬੰਧਨ ਨੂੰ ਮੁੱਖ ਰੱਖਦਿਆਂ ਹੈ ਵੱਡੀ ਦਰਿੰਦਗੀ ਜਿਹੜੀ ਪਾਈ ਗਈ ਹੈਗੀ ਆ, ਭੈਣਾਂ ਦੇ ਅੰਦਰ ਬਹੁਤ ਵੱਡਾ ਜਿਹੜਾ ਦਹਿਲ ਹੈਗਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਜਿਹੜੇ ਬਲਾਤਕਾਰੀਏ ਨੇ ਉਹਨਾਂ ਨੂੰ ਪਰੋਲ ਵੀ ਬੜੀ ਜਲਦੀ ਮਿਲ ਜਾਂਦੀ ਹੈ, ਕਿਉਂਕਿ ਬਲਾਤਕਾਰ ਕਰਨ ਦਾ ਉਹਨਾਂ ਦਾ ਜਿਹੜਾ ਇਰਾਦਾ ਹੈਗਾ ਉਹ ਹੋਰ ਮਜ਼ਬੂਤ ਹੋ ਜਾਂਦਾ, ਪਤਾ ਲੱਗ ਜਾਂਦਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਪਰੋਲ ਮਿਲ ਜਾਂਦੀ ਹੈਗੀ ਹੈ। ਲੜਕੀ ਕਿੱਥੇ ਕੁ ਸੇਫ ਹੈ?
ਦੇਖੋ, ਜਦੋਂ ਸਾਡੇ ਘਰ ਇੱਕ ਧੀ ਪੈਦਾ ਹੁੰਦੀ ਹੈ ਤੇ ਅਸੀਂ ਉਹਨੂੰ ਸ਼ੁਰੂ ਤੋਂ ਹੀ ਸੰਸਕਾਰ ਦਿੰਦੇ ਹਾਂ।
ਜੀ।
ਤੇ ਮੇਰੇ ਵੱਲੋਂ ਇਹੀ ਇੱਕ ਵਿਚਾਰ ਹੈ ਜਾਂ ਸੁਝਾਅ ਹੈ ਕਿ ਜਦੋਂ ਇੱਕ ਬੇਟਾ ਵੀ ਪੈਦਾ ਹੁੰਦਾ ਨਾ, ਤੇ ਉਹਨੂੰ ਜਨਮ ਤੋਂ ਹੀ ਇੱਕ ਇਸਤਰੀ ਦੀ, ਆਪਣੀ ਭੈਣ ਦੀ ਜਾਂ ਕੋਈ ਵੀ ਇੱਕ ਹੋਰ ਇਸਤਰੀ ਹੈ, ਉਹਦੀ ਇੱਜ਼ਤ ਕਰਨਾ ਸਿਖਾਉਣਾ ਚਾਹੀਦਾ। ਜੇ ਉਹ ਛੋਟੇ ਹੁੰਦੇ ਤੇ ਸੰਸਕਾਰ ਇਹ ਸਿੱਖੇਗਾ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਸਿਚੁਏਸ਼ਨ ਆਈ ਹੈ ਉਹ ਸਾਨੂੰ ਲੇਡੀਜ਼ ਨੂੰ ਜਾਂ ਸਾਡੀ ਧੀਆਂ ਨੂੰ ਦੇਖਣ ਨੂੰ ਮਿਲ ਸਕਦੀ।
ਅੱਜ ਜਿਹੜਾ ਇਹ ਕੈਂਡਲ ਮਾਰਚ, ਜੇ ਨਵਾਂ ਸ਼ਹਿਰ ਦੀ ਗੱਲ ਕਰੀਏ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੀ ਗੱਲ ਕੀਤੀ ਜਾਵੇ, ਵੱਡਾ ਕੈਂਡਲ ਮਾਰਚ ਕੀਤਾ ਜਾ ਰਿਹਾ, ਉਹਦੇ ਪਿੱਛੇ ਕਾਰਨ ਤਾਂ ਇਹੀ ਹੈ ਕਿ ਉਹਨਾਂ ਦਰਿੰਦਿਆਂ ਨੂੰ ਅਜੇ ਤੱਕ ਪ੍ਰੋਪਰ ਸਜ਼ਾਵਾਂ ਨਹੀਂ ਹੋਈਆਂ। ਮੰਨਦੇ ਹੋ ਕਿਤੇ ਨਾ ਕਿਤੇ ਬਹੁਤ ਵੀਕ ਹੁੰਦਾ ਜਾ ਰਿਹਾ?
ਬਿਲਕੁਲ, ਪ੍ਰਸ਼ਾਸਨ ਮੈਂ ਕਹਿੰਦੀ ਹਾਂ ਸੁੱਤਾ ਪਿਆ ਹੈ ਔਰ ਇਹਨੂੰ ਜਗਾਉਣ ਦੀ ਲੋੜ ਹੈ, ਕਿਉਂਕਿ ਜਦ ਤੱਕ ਪ੍ਰਸ਼ਾਸਨ ਨਹੀਂ ਨਾ ਜਾਗਦਾ, ਸਾਡੀਆਂ ਧੀਆਂ ਦੀ ਇੱਜ਼ਤ ਜਿਹੜੀ ਹੈ ਉਹ ਸੇਫ ਨਹੀਂ।
ਦੇਖੋ, ਰਕਸ਼ਾ ਬੰਧਨ ਦਾ ਤਿਉਹਾਰ ਆ ਰਿਹਾ, ਕਿਤੇ ਨਾ ਕਿਤੇ ਡਾਕਟਰ ਸਾਹਿਬ ਦੇ ਅੰਦਰ ਮਨ 'ਚ ਹੋਏਗਾ ਕਿ ਰਕਸ਼ਾ ਬੰਧਨ ਹੈ, ਮੈਂ ਰੱਖੜੀ ਬੰਨਾਂਗੀ, ਕਿੰਨੇ ਚਾਅ ਹੋਣਗੇ, ਕਿਉਂਕਿ ਡਾਕਟਰ ਤਾਂ ਸਾਰਿਆਂ ਦੇ ਸਾਂਝੇ ਹੁੰਦੇ ਆ। ਉਹ ਸਾਡੀ ਵੀ ਭੈਣ ਹੈ, ਤੁਹਾਡੀ ਵੀ ਭੈਣ ਹੈ, ਇਸ ਭਾਰਤ ਦੀ ਭੈਣ ਹੈ। ਇੱਕ ਬਹੁਤ ਵੱਡੇ ਡਾਕਟਰ ਦੇ ਨਾਲ ਇੰਨੀ ਘਿਨਾਉਣੀ ਹਰਕਤ ਹੋ ਜਾਣੀ ਹੈਗੀ, ਅਜੇ ਤੱਕ ਦੇਖ ਲਓ ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ, ਮੰਨਦੇ ਹੋ?
ਬਿਲਕੁਲ ਕਮ ਕਰੇ, ਬਿਲਕੁਲ।
ਜੀ
ਔਰ ਇੱਥੇ ਜਿੰਨੇ ਵੀ ਲੜਕੇ ਖੜੇ ਆ, ਮੈਂ ਇਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਕੋਈ ਵੀ ਲੜਕੀ ਜੇ ਸੜਕ ਤੇ ਚਲਦੀ ਜਾ ਰਹੀ ਹੈ ਨਾ, ਉਹ ਤੁਹਾਡੀ ਭੈਣ ਨਹੀਂ ਪਰ ਉਹ ਕਿਸੇ ਦੀ ਭੈਣ ਤਾਂ ਜ਼ਰੂਰ ਹੈ, ਤੇ ਤੁਹਾਨੂੰ ਉਹਦੀ ਸੁਰੱਖਿਆ ਲਈ ਨਾਲ ਨਾਲ ਜ਼ਰੂਰ ਉਹਨੂੰ ਸੇਫਟੀ ਨਾਲ ਲੈ ਕੇ ਉਹਦੇ ਜਿੱਥੇ ਲੋਕੇਸ਼ਨ ਹੈ, ਉੱਥੇ ਜਿੱਥੇ ਜਾਣਾ ਚਾਹੁੰਦੀ ਹੈ, ਉੱਥੇ ਤੱਕ ਤੁਹਾਡਾ ਪਹੁੰਚਾਉਣਾ ਤੁਹਾਡਾ ਫਰਜ਼ ਬਣਦਾ ਹੈ।
ਜੀ।
ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਇਹ ਸਾਰੇ ਲੜਕਿਆਂ ਦਾ ਫਰਜ਼ ਹੈ ਕਿ ਉਹ ਦੂਸਰੇ ਦੀ ਭੈਣ ਚਾਹੇ ਹੈ, ਉਹਨੂੰ ਆਪਣੇ ਸੁਰੱਖਿਅਤ ਲੋਕੇਸ਼ਨ ਤੇ ਪਹੁੰਚਾਉਣਾ ਤੁਹਾਡਾ ਸਭ ਤੋਂ ਪਹਿਲਾ ਧਰਮ ਹੈ।
ਇਸ ਵੀਡੀਓ ਦੇ ਜ਼ਰੀਏ ਕੀ ਮੈਸੇਜ ਦੇਣਾ ਚਾਹੁੰਦੇ ਭੈਣਾਂ ਨੂੰ ਸੈਲਫ ਪ੍ਰੋਟੈਕਸ਼ਨ ਦੇ ਵਾਸਤੇ, ਕਿ ਕੋਈ ਐਸੀ ਚੀਜ਼ ਸਿੱਖਣੀ ਚਾਹੀਦੀ ਜਿਸ ਤਰ੍ਹਾਂ ਗੱਤਕਾ ਹੋ ਗਿਆ, ਜਿਸ ਤਰ੍ਹਾਂ ਜੂਡੋ ਕਰਾਟੇ ਵੀ ਹੋ ਗਏ ਆ, ਕਿਉਂਕਿ ਸੇਫਟੀ ਬੜੀ ਜ਼ਰੂਰੀ ਹੈ, ਕਿਉਂਕਿ ਹੁਣ ਜਿਹੜਾ ਸਮਾਂ ਆ ਕੁਛ ਇਸ ਹੋਰ ਹਿਸਾਬ ਦੇ ਨਾਲ ਆ ਰਿਹਾ।
ਜਦੋਂ ਸਾਡੇ ਘਰ, ਹਾਂਜੀ,
ਜੀ।
ਦੇਖੋ, ਜੋ ਧੀ ਜੰਮਦੀ ਹੈ ਨਾ, ਅਸੀਂ ਕਹਿੰਦੇ ਸਾਡੇ ਘਰ ਇੱਕ ਲਕਸ਼ਮੀ ਨੇ ਪੈਦਾ, ਲਕਸ਼ਮੀ ਆਈ ਹੈ, ਤੇ ਮੈਨੂੰ ਲੱਗਦਾ ਕਿ ਅੱਜ ਦੇ ਜ਼ਮਾਨੇ ਵਿੱਚ ਸਾਰੀਆਂ ਕੁੜੀਆਂ ਨੂੰ ਕਾਲੀ ਦਾ ਰੂਪ ਲੈਣਾ ਚਾਹੀਦਾ ਹੈ ਔਰ ਕਾਲੀ ਦਾ ਰੂਪ ਲੈ ਕੇ ਤੁਹਾਨੂੰ ਆਪਣੀ ਸੁਰੱਖਿਆ ਖੁਦ ਵੀ ਕਰਨੀ ਸਿੱਖਣੀ ਚਾਹੀਦੀ ਹੈ।
ਜੀ ਜੀ ਆਪਾਂ ਜੀ ਜੀ ਜੀ
ਔਰ ਇਸ ਵਾਸਤੇ ਤੁਸੀਂ ਕਰਾਟੇ ਸਿੱਖੋ, ਜੋ ਮਰਜ਼ੀ ਸਿੱਖੋ, ਤੁਹਾਨੂੰ ਅੱਜ ਕਾਲੀ ਮਾਤਾ ਦਾ ਰੂਪ ਲੈਣ ਦੀ ਵੀ ਬਹੁਤ ਜ਼ਰੂਰਤ।
ਜੀ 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 ਸ਼ੁਕਰੀਆ।
ਧੰਨਵਾਦ।
ਪਿਆਰੇ ਸਾਥੀਓ, ਨਵਾਂ ਸ਼ਹਿਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਸਾਡੇ ਭੈਣ ਜੀ, ਬਹੁਤ ਹੀ ਵਧੀਆ ਉਹਨਾਂ ਨੇ ਆਪਣੇ ਵਿਚਾਰ ਦਿੱਤੇ ਕਿ ਸਮਾਂ ਬਹੁਤ ਬਲਵਾਨ ਹੈ, ਕਿਤੇ ਨਾ ਕਿਤੇ ਲੜਕੀਆਂ ਨੂੰ ਦਬਾਇਆ ਜਾ ਰਿਹਾ ਹੈਗਾ ਆ।
ਇਹ ਤਾਂ ਫੜ ਕੇ
ਪ੍ਰਸ਼ਾਸਨ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਹੈ ਕਿ ਦਰਿੰਦਗੀ ਜਿਹੜੀ ਹੈਗੀ ਆ ਦਿਨ ਪਰ ਦਿਨ ਵੱਧਦੀ ਜਾ ਰਹੀ ਹੈਗੀ ਆ। ਇੱਕ ਡਾਕਟਰ ਦੇ ਨਾਲ ਇਹੋ ਜਿਹੀ ਘਿਨਾਉਣੀ ਹਰਕਤ ਹੋ ਜਾਣੀ ਬਹੁਤ ਵੱਡੀ ਸ਼ਰਮਨਾਕ ਗੱਲ ਹੈਗੀ। ਜੇ ਨੌਜਵਾਨਾਂ ਦੀ ਇਹਨਾਂ ਵੱਲ ਕੈਮਰਾ ਮਾਰੀਏ, ਦੇਖੋ ਵੀਰਾਂ ਦੇ ਅੰਦਰ ਇੱਕ ਦਰਦ ਹੈ, ਰਕਸ਼ਾ ਬੰਧਨ ਨੂੰ ਲੈ ਕੇ ਵੀ ਦਰਦ ਹੈਗਾ ਵਾ। ਵੈਸੇ ਵੀ ਜਿਹੜੇ ਪੰਜਾਬ ਦੇ ਨੌਜਵਾਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਯੋਧੇ ਹੈ ਕਿ ਕਿਤੇ ਵੀ ਕੋਈ ਗੱਲ ਹੋ ਜਾਂਦੀ ਹੈਗੀ ਆ, ਇਹ ਇਸੇ ਹੀ ਤਰ੍ਹਾਂ ਨੌਜਵਾਨ ਹਮੇਸ਼ਾ ਵਰਕ ਬਰਕਰਾਰ ਔਰ ਬੁਲੰਦ ਆਵਾਜ਼ ਦੇ ਅੰਦਰ ਇਹ ਵਰਕ ਕਰਦੇ ਨੇ। ਇੱਥੇ ਬਹੁਤ ਵੱਡਾ ਐਨ ਜੀ ਓ ਵੀ ਇਹ ਨੌਜਵਾਨ ਰਲ ਕੇ ਚਲਾਉਂਦੇ ਨੇ। ਇਸੇ ਜਗ੍ਹਾ ਦੇ ਉੱਪਰ ਲੋੜਵੰਦਾਂ ਨੂੰ ਦਵਾਈਆਂ ਵੀ ਵਿਸ਼ੇਸ਼ ਤੌਰ ਤੇ ਦਿੰਦੇ ਨੇ, ਕਿਉਂਕਿ ਅੱਜ ਜਿਹੜਾ ਕੈਂਡਲ ਮਾਰਚ ਹੈ ਨਵਾਂ ਸ਼ਹਿਰ ਦੇ ਵਿੱਚੋਂ ਚੰਦ ਮਿੰਟਾਂ ਦੇ ਅੰਦਰ ਸਟਾਰਟ ਹੋਣ ਜਾ ਰਿਹਾ।
ਬੈਨਰ ਫੜਨ ਵਾਲੇ ਹੋਰ ਹੋ ਜਾਓ ਨਾ, ਬੈਨਰ ਫੜਿਆ ਨਹੀਂ ਜਾਣਾ। ਮੋਮਬੱਤੀ ਇੱਕ ਜਣਾ ਫੜ ਲਓ।
ਛੱਡ ਦੋ ਤੁਸੀਂ ਆਪਣੀ ਕੈਂਡਲ ਹੋਰ ਨੂੰ ਦੇ ਦਿਓ ਕਿਸੇ ਨੂੰ। ਕੈਂਡਲ ਆਪਣੀ ਹੋਰ ਨੂੰ ਦੇ ਦਿਓ, ਜਿਨ੍ਹਾਂ ਨੇ ਫੜਨੀ ਉਹ ਏਦਾਂ ਫੜ ਲਿਓ ਜੀ। ਲਿਆਓ ਮੈਨੂੰ ਫੜਾ ਦਿਓ। ਕੈਂਡਲ ਸਾਰਿਆਂ ਦੀ ਹੋ ਗਈ ਆ, ਕੈਂਡਲ ਹੋ ਗਈ।
ਚਲੋ ਭਾਈ।
ਪੱਤਰਕਾਰ ਸਾਹਿਬ ਕਿੱਥੇ ਆਪਣੇ?
ਭਾਜੀ ਪਿੱਛੇ ਨੇ।
ਉਹਨਾਂ ਨੇ ਕੁਝ ਪੁੱਛਿਆ ਸੀਗਾ, ਕਿਹਾ ਸੀਗਾ ਵੀ ਇਹ ਲਾਈਨ ਬੋਲ ਕੇ ਤੁਰਨਾ, ਆਮ ਤੁਰੋ ਸਾਥ ਤੁਰੋ, ਕੁਛ ਇੱਦਾਂ ਕੁਛ।
ਭਾਜੀ ਨੂੰ ਪੁੱਛ ਲਓ, ਮੈਂ ਅੱਗੇ ਗਿਆ।
ਹੋਰ।
ਭਾਜੀ ਲਾਈਨ 'ਚ ਤੁਰੋ ਭਾਜੀ ਇਕੱਠੇ ਤਾਂ ਲਾਈਨ 'ਚ ਤੁਰੋ ਫਿਰ ਸਹੀ ਆਉਣਾ। ਤਾਰ ਲਾਉਣੀ ਭਾਜੀ।
ਪਿਆਰੇ ਸਾਥੀਓ, ਨਵਾਂ ਸ਼ਹਿਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਡਾਕਟਰ ਮਮਤਾ ਦੇਵਨਾਥ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ ਹੈ, ਉਹਨਾਂ ਨੂੰ ਸਜ਼ਾ ਦਿਵਾਉਣ ਦੇ ਲਈ ਕੈਂਡਲ ਮਾਰਚ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਨਵਾਂ ਸ਼ਹਿਰ ਦੇ ਵਿੱਚੋਂ ਕੱਢਿਆ ਜਾ ਰਿਹਾ ਹੈਗਾ। ਤੇ ਨਵਾਂ ਸ਼ਹਿਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਹੱਥ ਦੇ ਵਿੱਚ ਕੈਂਡਲ ਫੜੀਆਂ ਹੋਈਆਂ ਨੇ ਨੌਜਵਾਨ ਵੀਰੇ ਨੇ ਵਿਸ਼ੇਸ਼ ਤੌਰ ਤੇ, ਕਿਉਂਕਿ ਅੰਦਰ ਬਹੁਤ ਵੱਡਾ ਦਰਦ ਹੈਗਾ ਵਿਸ਼ੇਸ਼ ਡਾਕਟਰ ਸਾਹਿਬਾਨ ਦੇ ਨਾਲ ਇਹਨਾਂ ਦਰਿੰਦਿਆਂ ਨੇ ਬਹੁਤ ਪੁਰਾਣੀ ਸ਼ਰਮਨਾਕ ਘਟਨਾ ਜਿਹੜੀ ਘਟੀ ਹੈਗੀ ਹੈ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਕੈਂਡਲ ਮਾਰਚ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ।
ਚੱਲੀ। ਹੁਣ ਬੋਲੋ ਭਾਜੀ, ਸਹੀ ਆਉਂਦਾ।
ਪਿਆਰੇ ਸਾਥੀਓ, ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਡਾਕਟਰ ਮਮਤਾ ਦੇਵਨਾਥ ਜੀ ਦੇ ਨਾਲ ਜੋ ਘਟਨਾ ਘਟੀ ਹੈ, ਦਰਿੰਦਿਆਂ ਨੇ ਬਲਾਤਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਵਿਸ਼ੇਸ਼ ਨਵਾਂਸ਼ਹਿਰ ਦੇ ਨੌਜਵਾਨ ਬੀਬੀਆਂ ਭੈਣਾਂ ਵਿਸ਼ੇਸ਼ ਤੌਰ ਤੇ ਪਹੁੰਚੀਆਂ ਹਨ।
We want justice. We want justice.
ਨਵਾਂ ਸ਼ਹਿਰ ਦੀਆਂ ਤਸਵੀਰਾਂ ਤਸਵੀਰਾਂ ਸਾਂਝੀਆਂ ਕਰਦੇ ਨੌਜਵਾਨਾਂ ਦਾ ਇਕੱਠ ਆਪ ਜੀ ਨੂੰ ਨਜ਼ਰ ਆ ਰਿਹਾ ਹੋਵੇਗਾ। ਹੱਥਾਂ ਦੇ ਵਿੱਚ ਮੋਮਬੱਤੀਆਂ ਫੜ ਕੇ ਇਹੀ ਇਨਸਾਫ ਦੀ ਗੁਹਾਰ ਲਗਾ ਰਹੇ ਨੇ ਕਿ ਕਿਤੇ ਨਾ ਕਿਤੇ ਉਹਨਾਂ ਦਰਿੰਦਿਆਂ ਨੂੰ ਵੱਡਾ ਇਨਸਾਫ ਦੇ ਜ਼ਰੀਏ ਉਹਨਾਂ ਦਰਿੰਦਿਆਂ ਨੂੰ ਵੱਡੀਆਂ ਸਜ਼ਾਵਾਂ ਦਿੱਤੀਆਂ ਜਾਣ। ਉਸ ਨੂੰ ਮੁੱਖ ਰੱਖਦੇ ਹੋਏ ਵੱਡੀ ਜਿਹੜੀ ਘਿਨਾਉਣੀ ਹਰਕਤ ਹੋਈ ਹੈਗੀ ਹੈ, ਇਨਸਾਫ ਦਿਲਾਉਣ ਦੇ ਲਈ ਬਕਾਇਦਾ ਵਿਸ਼ੇਸ਼ ਤੌਰ 'ਤੇ ਨੌਜਵਾਨ ਪਹੁੰਚੇ ਨੇ, ਨੌਜਵਾਨ ਭੈਣਾਂ ਪਹੁੰਚੀਆਂ ਨੇ ਕਿ ਉਹਨਾਂ ਦਰਿੰਦਿਆਂ ਨੂੰ ਵੱਡੀਆਂ ਸਜ਼ਾਵਾਂ ਦਿੱਤੀਆਂ ਜਾਣ।
We want justice. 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 We want justice.
Justice for Momita! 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 Justice for Doctor Momita! Justice for Doctor Momita! Justice for
Doctor Momita! Doctor Momita!
Nawanshahr ਦੀਆਂ ਤਸਵੀਰਾਂ ਆਪ ਜੀ ਨਾਲ ਸਾਂਝੀਆਂ ਕਰਦੇ ਪਏ ਹਾਂ। ਦੇਵਨਾਥ ਕੁੜੀ ਦੇ ਨਾਲ ਜੋ ਘਟਨਾ ਘਟੀ ਹੈ, ਇਨਸਾਫ ਦਿਵਾਉਣ ਦੇ ਲਈ NAWANSHAHR ਦੇ ਨੌਜਵਾਨ ਸੜਕਾਂ ਤੇ ਉਤਰੇ ਨੇ, ਕਿਉਂਕਿ ਬਹੁਤ ਵੱਡੀ ਘਟਨਾ ਜਿਹੜੀ ਘਟੀ ਹੈਗੀ ਹੈ। ਇਨਸਾਫ ਦਿਵਾਉਣ ਦੇ ਲਈ NAWANSHAHR ਦੇ ਨੌਜਵਾਨ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। NAWANSHAHR ਦੀਆਂ ਤਸਵੀਰਾਂ ਆਪ ਜੀ ਨਾਲ ਸਾਂਝੀਆਂ ਪੈ ਕਰਦੇ ਪਏ ਹਾਂ। ਡਾਕਟਰ ਮਮਤਾ ਦੇਵਨਾਥ।
ਜਿਨ੍ਹਾਂ ਨੂੰ ਕੈਂਡਲ ਨਹੀਂ ਮਿਲੀ, ਇੱਥੋਂ ਹੈਗੀ ਆ, ਸਾਰਿਆਂ ਨੂੰ ਮਿਲ ਜਾਣੀ ਹੈ।
ਜੀ ਜੀ ਅੱਜ ਵਿਸ਼ੇਸ਼ ਤੌਰ ਤੇ NAWANSHAHR ਦੇ ਵਿੱਚ ਇਕੱਠੇ ਹੋਏ ਆ, ਕਿਉਂਕਿ ਬਹੁਤ ਵੱਡੀ ਘਟਨਾ ਆ। ਕਿਤੇ ਨਾ ਕਿਤੇ ਲੜਕੀਆਂ ਦੇ ਅੰਦਰ ਬਹੁਤ ਵੱਡਾ ਦਹਿਲ ਜਿਹੜਾ ਹੈਗਾ ਆ ਉਹ ਨਜ਼ਰ ਆ ਰਿਹਾ। ਕੋਈ ਨਾ ਕੋਈ ਘਟਨਾ ਸਮਾਂ ਪਾ ਕੇ ਕੋਈ ਨਾ ਕੋਈ ਘਟਦੀ ਰਹਿੰਦੀ ਆ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੜੀ ਹੀ ਸ਼ਰਮ ਦੀ ਗੱਲ ਹੈ, ਜਿਸ ਭਾਰਤ ਦੇਸ਼ ਤੋਂ ਪੂਰੀ ਦੁਨੀਆ ਸੇਧ ਲੈ ਰਹੀ ਹੈ ਇਸ ਵਕਤ, ਸਾਰੀਆਂ ਸਾਰੇ ਦੇਸ਼ਾਂ ਦੇ ਵਿੱਚ ਕੋਈ ਨਾ ਕੋਈ ਇਸ ਵਕਤ ਪ੍ਰੋਬਲਮ ਚੱਲ ਰਹੀ ਹੈ ਔਰ ਸਾਡੇ ਦੇਸ਼ ਤੋਂ ਦੋ ਜਿਹੜੇ ਮੰਤਰ ਦਿੱਤੇ ਗਏ ਆ ਪੂਰੇ ਵਿਸ਼ਵ ਨੂੰ, ਯਤਰ ਨਾਰਿਅਸਤੁ ਪੂਜਯੰਤੇ ਰਮੰਤੇ ਤਤਰ ਦੇਵਤਾ, ਜਿੱਥੇ ਨਾਰੀ ਦੀ ਇੱਜ਼ਤ ਹੁੰਦੀ ਆ ਉੱਥੇ ਦੇਵਤਿਆਂ ਦਾ ਵਾਸ ਹੁੰਦਾ ਵਾ।
ਜੀ। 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 ਜੀ।
ਨਾਰੀ ਤੂੰ ਨਾਰਾਇਣੀ, ਫਿਰ ਨਾਰੀ ਨੂੰ ਨਾਰਾਇਣੀ ਕਿਹਾ ਗਿਆ ਵਾ।
ਜੀ।
ਔਰ ਅੱਜ ਤੁਸੀਂ ਦੇਖੋ ਕਿ ਕਿੱਦਾਂ ਦਰਿੰਦੇ ਦਰਿੰਦੇ ਇਕੱਠੇ ਹੋ ਕੇ ਪੋਜ਼ਿਟਿਵ ਪਾਵਰਾਂ ਨੂੰ ਕੁਚਲਣ ਤੇ ਲੱਗੇ ਹੋਏ ਆ।
ਜੀ।
ਜਿਹੜਾ ਕੋਈ ਸੱਚ ਦੀ ਆਵਾਜ਼ ਉਠਾਉਂਦਾ ਵਾ, ਉਸ ਨੂੰ ਲੱਗਦਾ ਹੈ ਕਿ ਇਸ ਨੂੰ ਦਬਾ ਦਿਓ।
ਸੋ ਅੱਜ ਇਹ ਇਕੱਠ ਜਿਹੜਾ ਹੈ, ਇਹ ਦਿਖਾ ਰਿਹਾ ਵਾ ਕਿ ਨੈਗੇਟਿਵ ਪਾਵਰਸ ਕਦੀ ਵੀ ਪ੍ਰਵੇਲ ਨਹੀਂ ਕਰਨਗੀਆਂ, ਪੋਜ਼ਿਟਿਵ ਪਾਵਰਸ ਖੜੀਆਂ ਹੋਣਗੀਆਂ ਔਰ ਉਹ ਨੈਗੇਟਿਵ ਪਾਵਰਸ ਨੂੰ ਖਤਮ ਕਰਨਗੀਆਂ। ਇਹ ਸਾਰੇ ਲੋਕ ਅੱਜ ਜਿਹੜੇ ਆ, ਇਹ ਇੱਕ ਪੋਜ਼ਿਟਿਵ ਪਾਵਰਸ ਦੇ ਰੂਪ ਦੇ ਵਿੱਚ ਬਾਹਰ ਨਿਕਲ ਕੇ ਆਏ ਆ। ਔਰ ਜਦੋਂ ਵੀ ਪੋਜ਼ਿਟਿਵ ਪਾਵਰਸ ਜਾਗਦੀਆਂ ਵਾ, ਤੁਸੀਂ ਬੰਗਲਾਦੇਸ਼ 'ਚ ਦੇਖਿਆ, ਜਦੋਂ ਪੋਜ਼ਿਟਿਵ ਪਾਵਰਸ ਸਾਰੇ ਲੋਕ ਨਿਕਲ ਕੇ ਬਾਹਰ ਆਏ ਤਾਂ ਨੈਗੇਟਿਵ ਪਾਵਰਸ ਖਤਮ ਹੋ ਗਈ। ਸੋ ਅੱਜ ਟਾਈਮ ਆ, ਯੂਥ ਨੂੰ ਖੜਾ ਹੋਣਾ ਚਾਹੀਦਾ, raise good voice for the society, for the nation. ਔਰ ਅੱਜ ਇਹਨਾਂ ਨੇ ਜੋ ਕੰਮ ਕੀਤਾ ਵਾ, ਉਸ ਲਈ ਇਹ ਸਾਰੇ ਲੋਕ ਬਹੁਤ ਹੀ ਪ੍ਰਸ਼ੰਸਾ ਦੇ ਪਾਤਰ ਨੇ। ਔਰ ਇਹਨਾਂ ਨੇ ਜੋ ਅੱਜ ਆਵਾਜ਼ ਉਠਾਈ ਹੈ, ਇਹਦੇ ਨਾਲ ਪ੍ਰੈਸ਼ਰ ਬਿਲਡ ਹੋਏਗਾ ਔਰ ਕਿਤੇ ਨਾ ਕਿਤੇ ਜਾ ਕੇ ਇਹ ਹੁਣ ਦੋਸ਼ੀਆਂ ਨੂੰ ਦੀ ਸਜ਼ਾ ਮਿਲੇਗੀ। ਕੋਈ ਇਹ ਯੂਥ ਨੇ ਇਨੀਸ਼ੀਏਟਿਵ ਲਿਆ, ਅੱਗੇ ਆਏ ਆ, ਇਹ ਸਾਰਿਆਂ ਦੀ ਆਵਾਜ਼ ਹੀ ਨੇ। ਇਹ ਇਹ ਇੱਕ ਘਰ ਚੋਂ ਆਏ ਆ ਤਾਂ ਮਤਲਬ ਇਹਨਾਂ ਦੇ ਘਰ ਦੇ ਇਹਨਾਂ ਦੇ ਪੇਰੈਂਟਸ ਵੀ ਹੋਣਗੇ, ਰਿਸ਼ਤੇਦਾਰ ਵੀ ਹੋਣਗੇ। ਸੋ ਇੱਕ ਇੱਕ ਵਿਅਕਤੀ ਜਿਹੜਾ ਹੈ, ਉਹ ਅੱਜ ਦੀ ਆਵਾਜ਼ ਹੈ। ਸੋ ਇਹ ਜੋ ਵੀ ਇਹਨਾਂ ਨੇ ਅੱਜ ਕੀਤਾ ਹੈ, ਇਹ ਨੈਗੇਟਿਵ ਪਾਵਰਸ ਨੂੰ ਹੁਣ ਖਤਮ ਹੋਣਾ ਹੀ ਪਏਗਾ ਇਸ ਦੇਸ਼।
ਗੱਲ ਸੋਚੋ, ਇਹ ਕੱਲਾ ਡਾਕਟਰਾਂ ਤੇ ਹੀ ਨਹੀਂ ਆਉਂਦਾ ਹਨਾ, ਉਹ ਸਾਡੇ ਲਈ ਆਪਣੀ ਕਿੰਨੀ ਭੁੱਖੇ ਪਿਆਸੇ ਰਹਿੰਦੇ ਆ। ਕਈ ਕੇਸ ਐਦਾਂ ਦੇ ਜਿਹੜੇ ਸਾਡੇ ਸਾਹਮਣੇ ਹੀ ਨਹੀਂ ਆਉਂਦੇ, ਹੈ ਕਿ ਨਹੀਂ? ਨੜਿੰਨਵੇਂ ਪਰਸੈਂਟ ਕੇਸ ਹੈ ਜਿਹੜੇ ਨਹੀਂ ਆਉਂਦੇ। ਭਾਜੀ ਨੇ ਸਵਾਲ ਕੀਤਾ ਸੀਗਾ ਇੱਕ ਕਿ ਆਪਾਂ ਜਿਹੜੇ ਬਾਬੇ ਰੇਪਿਸਟ ਆ, ਉਹਨਾਂ ਨੂੰ ਬਾਹਰ ਕੱਢੀ ਜਾਂਦੇ ਆ ਹਨਾ, ਕਿਆ ਸਾਡਾ ਜ਼ਮੀਰ ਮਰ ਗਿਆ? ਹੁਣ ਅਸੀਂ ਇੱਕ ਚੀਜ਼ ਹੋਰ ਦੇਖੀਏ, ਸੋਸ਼ਲ ਮੀਡੀਆ ਦੇਖਦੇ ਆ। ਮੇਰਾ ਭੈਣਾਂ ਨੂੰ ਵੀ ਸਾਰੀਆਂ ਨੂੰ ਬੇਨਤੀ ਹੈ, ਇਹਨਾਂ ਨੇ ਵੀ ਇੱਕ ਬੇਨਤੀ ਕੀਤੀ ਸੀ, ਜਿੱਥੇ ਅਸੀਂ ਅਸ਼ਲੀਲਤਾ ਦੇਖੀ, ਅਸ਼ਲੀਲਤਾ ਮੀਨਸ ਐਦਾਂ ਨਹੀਂ ਕਿ ਕੋਈ ਵੀਡੀਓ ਬਣਾਉਂਦੀ ਹੈ ਕੁੜੀ, ਉਹ ਬਣਾਈ ਜਾਵੇ, ਜਿੱਥੇ ਗਲਤ ਚੀਜ਼ ਦੇਖੀਏ, ਤੁਸੀਂ ਸਾਰੀਆਂ ਜਾਣੀਆਂ ਵੀ ਜਾ ਕੇ ਉਹਨਾਂ ਨੂੰ ਰੋਕ ਸਕਦੀਆਂ। ਇੱਕ ਬੰਦਾ ਕੋਈ ਉਹਨੂੰ ਰੋਕੂਗਾ, ਉਹਨੇ ਕਹਿਣਾ ਕੁੜੀਆਂ ਨੂੰ ਜੀਣ ਦਾ ਹੱਕ ਨਹੀਂ, ਕੁੜੀਆਂ ਨੂੰ ਜੀਣ ਦਾ ਹੱਕ ਨਹੀਂ। ਤੁਸੀਂ ਸਾਰੀਆਂ ਜਾਣੀਆਂ ਵੀ ਉਹਨੂੰ ਰੋਕ ਸਕਦੀਆਂ। ਸਾਡੇ ਸਾਰਿਆਂ ਦੇ ਵਿੱਚ ਦਿਮਾਗ ਦੇ ਵਿੱਚ ਕੁਛ ਨਾ ਕੁਛ ਗਲਤ ਆ ਜਾਂਦਾ, ਮੈਂ ਨਹੀਂ ਕਹਿੰਦਾ, ਪਰ ਉਹ ਸਹੀ ਆ, ਇਹ ਨਹੀਂ ਸਹੀ ਹੈਗੀ ਚੀਜ਼, ਪਰ ਤੁਸੀਂ ਵੀ ਥੋੜਾ ਜਿਹਾ ਅੱਗੇ ਹੋ ਕੇ ਉਹਨਾਂ ਨੂੰ ਵੀ ਰੋਕੋ।
ਜੀ,
ਜਿਹੜਾ
ਜਿੱਦਾਂ ਦੀ ਇਹ ਤੇਰੀ ਭੈਣ ਆ, ਉਦਾਂ ਦੀ ਉਹਦੀ ਭੈਣ ਆ ਜੀ।
ਕਿਉਂਕਿ ਬੱਚਿਆਂ ਲਈ ਵੀ, ਨੌਜਵਾਨਾਂ ਦੇ ਲਈ ਵੀ ਜ਼ਰੂਰੀ ਆ।
ਨੌਲੇਜ ਇਹੀ ਆ ਨਾ।
ਸਕੂਟਰ ਮਾਰਨੇ, ਮੋਟਰਸਾਈਕਲਾਂ ਦੇ ਖੱਪ ਕਰਨੇ, ਇਹ ਲੜਕੀਆਂ ਘੱਟ ਕਰਦੀਆਂ, ਲੜਕੇ ਜ਼ਿਆਦਾ ਕਰਦੇ ਆ।
ਹਾਂ, ਜੇ ਤੁਹਾਡੀ ਨਹੀਂ, ਲੜਕੇ ਜ਼ਿਆਦਾ ਕਰਦੇ, ਜੇ ਕਿਸੇ ਦੀ ਲੜ- ਤੁਹਾਡੀ ਸਿਸਟਰ ਜਾਵੇ ਤਾਂ ਤੁਹਾਨੂੰ ਕਿੱਦਾਂ ਦਾ ਲੱਗੂਗਾ?
ਜੀ ਜੀ
ਕੋਈ ਮਾਰੇ। ਅਸੀਂ ਆਪਣੇ ਘਰੋਂ ਪਹਿਲਾਂ ਇਹ ਮੁਹਿੰਮ ਆਪਣੇ ਘਰੋਂ ਸ਼ੁਰੂ ਹੋਣੀ ਚਾਹੀਦੀ ਆ।
ਜੀ
ਕੈਂਟਰ ਲਾ ਲਈ, ਅਗਲੇ ਕਹੋ ਵੀ ਬੇਟਾ ਆਹ ਦੇਖੋ ਏਦਾਂ ਹੋਇਆ, ਜਿੱਦਾਂ ਦੀ ਤੇਰੀ ਸਿਸਟਰ ਹੈ ਉਦਾਂ ਹੀ ਕਿਸੇ ਹੋਰ ਦੀ ਸਿਸਟਰ ਹੈ, ਉਹਨੂੰ ਵੀ ਓਨਾ ਹੀ ਮਾਣ ਦੇਣਾ ਜਿੰਨਾ ਦੀ ਤੇਰੀ ਹੈ।
ਜੀ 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 ਬਹੁਤ ਖਤਮ ਹੋ ਜਾਏਗੀ, ਕਿਉਂਕਿ ਮੇਨ ਜਿਹੜੀ ਜੜ ਹੈ ਉਹ ਵੱਢੀ ਜਾਏਗੀ।
ਆਪੇ ਹੀ ਇਹ ਚੀਜ਼ ਫਿਰ ਖਤਮ ਹੋ।
ਬਿਲਕੁਲ ਬਿਲਕੁਲ ਜੀ। ਵੀਰਾ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਵਿਸ਼ਾਲ ਸ਼ਰਮਾ ਜੀ।
ਜੀ, ਅੱਜ ਦੇ ਕੈਂਡਲ ਮਾਰਚ ਦੇ ਉੱਪਰ ਕਿਉਂਕਿ ਬਹੁਤ ਘਿਨਾਉਣੀ ਹਰਕਤ ਹੋਈ ਹੈ, ਕੀ ਕਹਿਣਾ ਚਾਹੁੰਦੇ?
ਬਹੁਤ ਮਾੜਾ ਮਹਿਸੂਸ ਕਰ ਰਿਹਾ। ਅੱਜ ਪੂਰਾ ਹਿੰਦੁਸਤਾਨ ਜੋ ਸਾਡਾ ਮਹਾਪਰਵ ਹੈ ਰੱਖੜੀ ਦਾ, ਰਕਸ਼ਾ ਬੰਧਨ ਦਾ, ਪੂਰਾ ਹਿੰਦੁਸਤਾਨ ਪੂਰੇ ਆਪਣੇ ਧੂਮਧਾਮ ਦੇ ਨਾਲ ਮਨਾ ਰਿਹਾ, ਪਰ ਕਿਤੇ ਨਾ ਕਿਤੇ ਸਾਡੀਆਂ ਜੋ ਮਹਿਲਾਵਾਂ ਨੇ, ਭੈਣਾਂ ਨੇ, ਮਾਤਾਵਾਂ ਨੇ, ਉਹ ਅੱਜ ਵੀ ਆਪਣੇ ਆਪ ਨੂੰ ਚੁਹੱਤਰ ਸਾਲ ਦੇਸ਼ ਆਜ਼ਾਦ ਹੋਣ ਤੋਂ ਬਾਅਦ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਹੀਆਂ।
ਜੀ
ਮੈਂ ਸਮਝਦਾ ਜਿਸ ਤਰ੍ਹਾਂ ਦੇ ਨਾਲ ਚਾਹੇ ਦੇਸ਼ ਸਾਡਾ ਕਿਤੇ ਵੀ ਤਰੱਕੀ ਤੇ ਪਹੁੰਚ ਗਿਆ, ਪਰ ਕੁਝ ਕਿਸਮ ਦੇ ਕੁਝ ਗੰਦੀ ਵ੍ਰਿਤੀ ਦੇ ਲੋਕ ਅੱਜ ਹਜੇ ਵੀ ਇਸ ਦੇਸ਼ ਦੇ ਵਿੱਚ ਉਹ ਪਲਪ ਰਹੇ ਨੇ।
ਜੀ
ਮੈਂ ਸਮਝਦਾ ਉਹਨਾਂ ਦੇ ਉੱਪਰ ਸਟ੍ਰਿਕਟ ਐਕਸ਼ਨ ਜਲਦ ਤੋਂ ਜਲਦ ਹੋਣਾ ਚਾਹੀਦਾ। ਔਰ ਜਿੱਥੇ ਤੱਕ ਲਾਅ ਐਂਡ ਆਰਡਰ ਦੀ ਸਥਿਤੀ ਹੈ, ਕਲਕੱਤਾ ਦੇ ਵਿੱਚ ਪਿਛਲੇ ਕਈ ਦਿਨਾਂ ਦੇ ਵਿੱਚ ਮੈਕਸਿਮਮ ਰੇਪਸ ਹੋਏ ਨੇ।
ਦੇਖੋ, ਚਾਹੇ ਸਾਡੇ ਡਾਕਟਰ ਸਾਹਿਬ ਦਾ ਰੇਪ ਮਰਡਰ ਕੇਸ ਜਿਹੜਾ ਹੈ ਬਹੁਤ ਹਾਈਲਾਈਟਡ ਹੋਇਆ, ਪਰ ਉਸ ਤੋਂ ਪਹਿਲੇ ਵੀ ਜਿਹੜੇ ਉੱਥੇ ਜਿਹੜੀ ਮਹਿਲਾਵਾਂ ਨੇ ਮਹਿਸੂ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਹੀਆਂ। ਮੈਂ ਸਮਝਦਾ ਜੋ ਸਾਡੀ ਕੇਂਦਰ ਦੀ ਸਰਕਾਰ ਆ, ਉਹਨਾਂ ਨੂੰ ਜਲਦੀ ਉੱਥੇ ਹਸਤક્ષੇਪ ਕਰਨਾ ਚਾਹੀਦਾ, ਇੰਟਰਫੇਰੈਂਸ ਕਰਨੀ ਚਾਹੀਦੀ ਹੈ। ਚਾਹੇ ਮਿਨਿਸਟਰੀ ਆਫ ਹੋਮ ਅਫੇਅਰਸ ਲਗਾਤਾਰ ਦੋ ਘੰਟੇ ਬਾਅਦ ਸਟੇਟ ਦੀ ਰਿਪੋਰਟ ਲੈ ਰਹੀ ਹੈ, ਪਰ ਜਿਹੜੇ ਉਹ ਦੋਸ਼ੀ ਨੇ ਜਲਦ ਤੋਂ ਜਲਦ ਅਰੈਸਟ ਵੀ ਹੋਣਗੇ। ਉਹਨਾਂ ਵਿੱਚੋਂ ਵਨ ਅਕਿਊਜ਼ਡ ਜਿਹੜਾ ਹੈ, ਹੀ ਹੈਜ਼ ਬੀਨ ਅਰੈਸਟਡ।
ਜੀ, ਬਹੁਤ ਅ, ਵੱਡੀਆਂ ਜਾਣਕਾਰੀਆਂ ਨਵਾਂ ਸ਼ਹਿਰ ਦੇ ਵਿੱਚੋਂ ਖੁੱਲ੍ਹ ਕੇ ਸਾਹਮਣੇ ਆਇਆ ਆਈਆਂ। ਪਿਆਰੇ ਸਾਥੀਓ, ਦਰਦ ਜਿਹੜਾ ਹੈਗਾ ਆ ਉਹ ਹਰ ਇੱਕ ਦੇ ਅੰਦਰ ਬਹੁਤ ਵੱਡਾ ਦਰਦ ਜਿਹੜਾ ਹੈਗਾ ਆ ਛੁਪਿਆ ਹੋਇਆ, ਕਿਉਂਕਿ ਇਹ ਬਹੁਤ ਵੱਡੀ ਘਿਨਾਉਣੀ ਜਿਹੜੀ ਹਰਕਤ ਹੈ ਹੋਈ ਹੈਗੀ। ਥੋੜੇ ਕੁ ਸਮੇਂ ਬਾਅਦ ਪਾ ਕੇ ਕੁਝ ਨਾ ਕੁਝ ਇਦਾਂ ਦਾ ਸੁਣਨ ਨੂੰ ਮਿਲ ਜਾਂਦੀ। ਇਹ ਜਿਹੜਾ ਇਕੱਠ ਸੀਗਾ ਕੁਝ ਹੋਰ ਹਿਸਾਬ ਦਾ ਸੀਗਾ।
ਸਾਰਿਆਂ ਨੂੰ ਬੇਨਤੀ
ਅੱਜ ਆਪਾਂ ਹੁਣ ਦੇਖੀਏ ਬਹੁਤ ਵੱਡਾ ਇਕੱਠ ਜਿਹੜਾ ਹੈਗਾ ਉਹ ਨਜ਼ਰ ਆ ਰਿਹਾ ਹੈਗਾ ਆ। ਕਿਤੇ ਨਾ ਕਿਤੇ ਲੱਗਦਾ ਕਿ ਲੋਕਾਂ ਦੇ ਅੰਦਰ ਬਹੁਤ ਵੱਡਾ ਦਰਦ ਆ।
ਦੇਖੋ, ਦਰਦ ਹੈ ਤਾਂ ਹੀ ਸਾਨੂੰ ਇਕੱਠ ਕਰਨਾ ਪਿਆ।
ਜੀ।
ਦਰਦ ਹੈ ਤੇ ਸਾਰੀਆਂ ਭੈਣਾਂ ਵੀ ਨਿਕਲ ਕੇ ਆਈਆਂ, ਬੱਚੇ ਵੀ ਨਿਕਲ ਕੇ ਆਏ ਆ, ਭਰਾ ਵੀ, ਲੜਕੇ ਸਾਰੇ ਨਿਕਲ ਕੇ ਆਏ ਆ।
ਜੀ।
ਜੇ ਇਹ ਦਰਦ ਸਰਕਾਰਾਂ ਨੂੰ ਹੋਵੇ ਤੇ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਏਦਾਂ ਬਾਹਰ ਨਿਕਲ ਕੇ ਕੈਂਡਲ ਮਾਰਚ ਕਰਨ ਦੀ।
ਜੀ, ਸ਼ੁਕਰੀਆ।
ਸੋ ਅੱਜ ਜਿੰਨੇ ਵੀ ਜਾਣੇ ਤੁਸੀਂ ਆਏ ਆ, ਸਾਰਿਆਂ ਦਾ ਦਿਲੋਂ ਧੰਨਵਾਦ।
ਨਵਾਂ
ਇੰਨੀ ਉਮੀਦ ਨਹੀਂ ਸੀ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿਖਾਇਆ ਇਸ ਭੈਣ ਬਦਲੇ। ਇਹ ਕੱਲੀ ਕਿਸੇ ਦੀ ਭੈਣ ਨਹੀਂ, ਇਹ ਸਾਰਿਆਂ ਦੀ ਭੈਣ ਆ। I thank you so much, thank you ਦਿਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਜੀ।
ਹਾਂਜੀ ਭਾਜੀ, ਮੋਮਬੱਤੀ ਲਾ ਕੇ ਪਿੱਛੇ ਹੋਈ ਜਾਓ ਜੀ।
ਫੱਟੀ ਬਸਤਾ ਚੌਂਕ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਡਾਕਟਰ ਸਾਹਿਬਾਨ ਨੂੰ ਇਨਸਾਫ ਦਿਵਾਉਣ ਦੇ ਲਈ ਮੋਮਬੱਤੀਆਂ ਲਗਾਈਆਂ ਜਾ ਰਹੀਆਂ ਹਨ।
ਹਾਂਜੀ, ਪਤਾ ਨਹੀਂ ਛੋਟੀ ਭੈਣ ਲੈ ਕੇ ਆਈ, ਉਹ ਲੈ ਕੇ ਮੈਂ ਜਿੰਨਾ ਮੈਂ ਕਰ ਸਕਦਾ ਕੀਤਾ ਜੀ। ਮੈਂ
ਵਾਈਟ ਐਂਡ ਬਲੈਕ
ਆਵਾਜ਼ ਹੀ ਦੇ। ਠੀਕ ਹੈ, ਛੋਟਾ ਹੈ।
ਲਗਾਉਂਦੇ ਕੋਈ ਯਾਰ।
ਹੁਣ ਥੋੜੀ ਹੋਣੀ।
ਨਹੀਂ ਨਹੀਂ, ਉਦਾਂ ਟੀਵੀ ਕਰੂੰਗਾ, ਟੀਵੀ ਟੀਵੀ
ਕਿੱਦਾਂ?
ਟੀਵੀ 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 ਜਾਓ ਟੀਵੀ।
ਦੇਖੀ ਕਰੀ ਚਲੋ ਚੱਲਦੀ ਹੈ ਨਾ। ਪਿਆਰੇ ਸਾਥੀਓ, ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਫੱਟੀ ਬਸਤਾ ਚੌਂਕ NAWANSHAHR ਦੀਆਂ। NAWANSHAHR ਦਾ ਫੱਟੀ ਬਸਤਾ ਚੌਂਕ ਦੇ ਵਿੱਚ ਅੱਜ ਮੋਮਬੱਤੀਆਂ ਆਪ ਜੀ ਨੂੰ ਨਜ਼ਰ ਆਉਂਦੀਆਂ ਹੋਣਗੀਆਂ, ਕਿਉਂਕਿ ਇਹ ਮੋਮਬੱਤੀਆਂ ਲਾਉਣ ਦਾ ਕਾਰਨ ਸਭ ਤੋਂ ਵੱਡਾ ਡਾਕਟਰ ਮਮਤਾ ਦੇਵਨਾਥ ਜੀ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ ਹੈ, ਦਰਿੰਦਿਆਂ ਨੇ ਦਰਿੰਦਗੀ ਕਰਨ ਤੋਂ ਬਾਅਦ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਉਹਨਾਂ ਦਰਿੰਦਿਆਂ ਨੂੰ ਸਜ਼ਾ ਦਿਵਾਉਣ ਦੇ ਲਈ, ਸਲਾਖਾਂ ਦੇ ਪਿੱਛੇ ਪਹੁੰਚਾਉਣ ਦੇ ਲਈ ਨੌਜਵਾਨ NAWANSHAHR ਦੇ ਬਹੁਤ ਵੱਡੇ ਸੈਲਾਬ ਦੇ ਅੰਦਰ ਇਕੱਠੇ ਹੋਏ ਨੇ। ਬਹੁਤ ਵੱਡਾ ਇਕੱਠ ਨੌਜਵਾਨ ਭੈਣਾਂ ਦਾ ਤੇ ਨੌਜਵਾਨ ਭਰਾਵਾਂ ਦਾ ਕਿ ਡਾਕਟਰ ਦੀ ਆਤਮਾ ਨੂੰ ਸ਼ਾਂਤੀ ਦੇਣ ਦੇ ਲਈ, ਉਹਨਾਂ ਦਰਿੰਦਿਆਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਉਣ ਦੇ ਲਈ ਅੱਜ ਵੱਡਾ ਕੈਂਡਲ ਮਾਰਚ ਜਿਹੜਾ ਹੈਗਾ NAWANSHAHR ਦੇ ਵਿੱਚ ਕੱਢਿਆ ਗਿਆ। NAWANSHAHR ਦੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਭਾਈ ਖਬਰ ਲੈ ਕੇ ਭੇਜਿਆ ਕਰੋ। ਨੇ JAGTAR SINGH JABBOWAL ਨੂੰ ਦਿਓ ਇਜਾਜ਼ਤ, ਪਚਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।